ਜੀ। ਖਾ ਸਾਰਾ ਕੁਝ ਲੈਂਦੀਆਂ ਨੇ ਇਹ। ਦੇਖੋ ਹੁਣ ਆਹ ਸਿਰਫ ਵੇਸਟ ਪਾਇਆ ਰਸੋਈ ਦਾ, ਇਹ ਖਾ ਲਿਆ ਇਹਨਾਂ ਨੇ। ਤੇ ਠੀਕ ਹੈ ਨਾ, ਜਿਨ੍ਹਾਂ ਨੇ ਘਰੇ ਰੱਖਣੀਆਂ ਨੇ ਮੁਰਗੀਆਂ, ਉਹਨਾਂ ਲਈ ਤਾਂ ਕੋਈ ਖਰਚਾ ਹੀ ਨਹੀਂ ਇਹਨਾਂ ਦਾ। ਤੇ ਆਹ ਸਾਰਾ ਵੇਸਟ ਬੂਸਟ ਜੋ ਵੀ ਹੈ, ਪਿਆਜ਼, ਰੋਟੀਆਂ, ਦਾਲਾਂ, ਸਬਜ਼ੀਆਂ ਸਭ ਖਾ ਜਾਂਦੀਆਂ ਨੇ ਇਹ। ਤੇ ਇਹ ਵੀ ਇੱਕ ਸਸਤੀ ਖੁਰਾਕ ਹੈ, ਇਹ ਚੀਜ਼ਾਂ ਇਹਨਾਂ ਨੂੰ ਪਾਉਂਦੇ ਰਿਹਾ ਕਰੋ, ਠੀਕ ਹੈ ਜੀ। ਤੇ ਇਹਦੇ 'ਚ ਕੀ ਹੈ ਜੀ, ਜਿਹੜੀ ਸਸਤੀ ਖੁਰਾਕ ਹੈ ਨਾ, ਉਹ ਕੋਈ ਮਾੜੀ ਨਹੀਂ ਹੈਗੀ। ਮੈਂ ਤੁਹਾਨੂੰ ਪਹਿਲੀ ਵੀਡੀਓ ਦੇ ਵਿੱਚ ਵੀ ਦੱਸ ਚੁੱਕਿਆ। ਉਹਦੇ ਨਾਲ ਆਪਣੀ ਮੁਰਗੀ ਤੰਦਰੁਸਤ ਵੀ ਰਹੂ। ਉਹਦੇ 'ਚ ਪੂਰੇ ਜਿਹੜੇ ਹੈਗੇ ਨੇ ਮਲਟੀ ਵਿਟਾਮਿਨ ਹੁੰਦੇ ਨੇ ਜਾਂ ਜੋ ਵੀ ਗੁਣ, ਪ੍ਰੋਟੀਨ ਵਗੈਰਾ ਹੋਣ, ਉਹ ਸਾਰਾ ਕੁਝ ਉਹਦੇ ਵਿੱਚ ਹੋਊਗਾ ਜੀ, ਠੀਕ ਹੈ। ਤੇ ਆਪਾਂ ਕੀ ਕਰਨਾ ਹੈ, ਆਪਾਂ ਨਾਲ ਇਹ ਵੀ ਕਰਨਾ ਹੈ ਬਈ ਆਪਾਂ ਜਿਹੜੀ ਬਾਜ਼ਾਰ ਵਾਲੀ ਫੀਡ ਹੈ, ਉਹ ਵੀ ਕੁਛ ਲੈ ਕੇ ਇੱਕ ਮਤਲਬ ਉਹ ਵੀ ਆਪਾਂ ਵਿੱਚ ਮਿਲਾ ਲੈਣੀ ਹੈ, ਠੀਕ ਹੈ ਜੀ। 40% ਉਹ ਬਣਾਉਣੀ ਹੈ, 60% ਆਪਾਂ ਸਸਤੀ ਖੁਰਾਕ ਇਹਨਾਂ ਨੂੰ ਪਾਉਣੀ ਹੈ। ਤੇ ਇੱਕ ਕੋਸ਼ਿਸ਼ ਕਰਿਆ ਕਰੋ, ਜੇ ਹਰਾ ਚਾਰਾ ਤੁਸੀਂ ਡੇਲੀ ਵੀ ਪਾ ਸਕਦੇ ਹੋ ਤਾਂ ਡੇਲੀ ਪਾਓ, ਨਹੀਂ ਤਾਂ ਹਫਤੇ ਦੇ ਵਿੱਚ 2 ਦਿਨ ਇਹਨਾਂ ਨੂੰ ਰੱਜਵਾਂ ਪਾਓ ਹਰਾ ਚਾਰਾ। ਜੇ ਡੇਲੀ ਪਾਉਣਾ ਤਾਂ ਥੋੜ੍ਹਾ ਜਿਹਾ ਘੱਟ ਮਾਤਰਾ 'ਚ ਪਾ ਦਿਓ, ਕਿਉਂਕਿ ਹੋਰ ਖੁਰਾਕ ਵੀ ਇਹਨਾਂ ਨੂੰ ਮਿਲ ਜਾਂਦੀ ਹੈ ਵੀ ਤੁਸੀਂ, ਠੀਕ ਹੈ ਜੀ, ਜਿੰਨਾ ਕਿ ਇਹ ਖਾ ਲੈਣ, ਵੇਸਟ ਨਾ ਜਾਵੇ। ਜੇ ਤੁਸੀਂ ਖੁੱਲ੍ਹਾ ਪਾਉਣਾ ਹੈ ਤਾਂ ਉਹ ਫਿਰ ਰੱਜਵਾਂ ਦੇ ਦਿਓ, ਜਿਹੜਾ ਰੱਜ ਕੇ ਖਾਣ ਦਿਓ, ਬਰੀਕ ਕਰਕੇ, ਕੁਤਰਾ ਕਰਕੇ, ਜਾਣੀ ਟੋਕਾ ਕਰਕੇ, ਮਤਲਬ ਕਹਿਣ ਤੋਂ ਭਾਵ, ਠੀਕ ਹੈ ਜੀ। ਤੇ ਬਾਕੀ ਇਹ ਹੈ ਬੇਨਤੀ ਵੀ ਪਾਣੀ ਇਹਨਾਂ ਨੂੰ ਸਾਫ਼ ਸੁਥਰਾ ਰੱਖਣਾ ਹੈ ਅਤੇ ਉਹਦੇ ਵਿੱਚ ਮਲਟੀ ਵਿਟਾਮਿਨ ਜਿਵੇਂ ਮਿਨਰਲ ਹੋ ਗਈ, ਜਾਂ ਤੁਸੀਂ ਜ਼ਿਆਦਾਤਰ ਜੇ ਮਲਟੀ ਸਟਾਰ ਵਰਤੋਂ ਉਹ ਜ਼ਿਆਦਾ ਵਧੀਆ, ਉਹ ਤੁਸੀਂ ਡੇਲੀ ਹੀ ਵਰਤ ਸਕਦੇ ਹੋ। ਕਿਵੇਂ ਵਰਤ ਸਕਦੇ ਹੋ? ਕੋਈ ਬਹੁਤੀ ਮਹਿੰਗੀ ਨਹੀਂ, ਮਲਟੀ ਸਟਾਰ 450 ਦਾ ਲੀਟਰ ਆ, ਅੱਧਾ ਲੀਟਰ ਆ ਜਾਂਦੀ ਆ ਉਹ। ਜੇ 100 ਮੁਰਗੀ ਹੈ ਤੁਹਾਡੇ ਕੋਲੇ, ਤੁਹਾਨੂੰ ਬਹੁਤ ਲੰਬਾ ਸਮਾਂ ਚੱਲ ਜੂਗੀ ਉਹ, ਠੀਕ ਹੈ ਜੀ। ਤੇ ਤੁਸੀਂ ਇੱਕ ਦਿਨ ਛੱਡ ਕੇ, ਆਪਾਂ ਡੇਲੀ ਵੀ ਛੱਡੋ, ਇੱਕ ਦਿਨ ਛੱਡ ਕੇ 10 ml ਆਪਾਂ ਨੂੰ 100 ਮੁਰਗੀ ਨੂੰ ਪਾ ਸਕਦੇ ਹਾਂ ਪਾਣੀ ਦੇ ਵਿੱਚ। ਤੇ ਬਾਕੀ ਕੈਲਸ਼ੀਅਮ, ਇਹ ਗੱਲਾਂ ਮੈਂ ਤਾਂ ਦੱਸਦਾ, ਸਸਤੀ ਖੁਰਾਕ ਵਾਲਾ ਤਾਂ ਵਿਸ਼ਾ ਦੱਸਣਾ ਹੀ ਦੱਸਣਾ, ਇਹ ਵੀ ਜ਼ਰੂਰੀ ਗੱਲਾਂ ਨੇ ਜਿਹੜੀਆਂ ਤੁਹਾਨੂੰ ਮੈਂ ਦੱਸਦਾ ਰਹਿਣਾ ਵੀਰੇ। ਸਾਰੇ ਵੀਰ ਭੈਣ ਭਰਾ ਜਿਹੜੇ ਵੀ ਮੇਰੀ ਵੀਡੀਓ ਦੇਖਦੇ ਨੇ, ਤੇ ਭੈਣਾਂ ਵੀ ਇਸ ਕੰਮ 'ਚ ਆ ਰਹੀਆਂ ਨੇ ਅੱਗੇ ਬਹੁਤ, ਆਪਾਂ ਉਹਨਾਂ ਦੀ ਮਦਦ ਵੀ ਕਰ ਰਹੇ ਹਾਂ। ਜਿਨ੍ਹਾਂ ਨੂੰ ਕੋਈ ਸ਼ੁਰੂ ਕਰਨਾ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ, ਤੇ ਵੀਡੀਓ ਪਾ ਕੇ ਵੀ ਤੁਸੀਂ ਗੱਲ ਕਰ ਸਕਦੇ ਹੋ, ਆਡੀਓ ਪਾ ਕੇ ਗੱਲ ਕਰ ਸਕਦੇ ਹੋ, ਠੀਕ ਹੈ ਜੀ। ਤੇ ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਊਗੀ ਤੁਹਾਨੂੰ, ਤੇ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ 'ਚ ਕੀ ਹੈ, ਜਿਹੜੀ ਸਸਤੀ ਖੁਰਾਕ ਵਾਲਾ ਆਪਾਂ ਚੱਲਦਾ ਮੈਟਰ, ਉਹਦੇ ਦੇ ਵਿੱਚ ਆਪਾਂ ਨਾਲ ਹੋਰ ਗੱਲਾਂ ਵੀ ਐਡ ਤਾਂ ਕਰਦੇ ਹੁੰਦੇ ਹਾਂ ਵੀ ਆਪਣੀ ਵੀ ਜਿਹੜੇ ਵੀ ਇਸ ਕੰਮ ਦੇ ਵਿੱਚ ਹੈਗੇ ਆ ਸਾਡੇ ਵੀਰ, ਉਹਨਾਂ ਨੂੰ ਨਾਲ ਦੀ ਨਾਲ ਇਹ ਜ਼ਰੂਰੀ ਗੱਲਾਂ ਦਾ ਵੀ ਪਤਾ ਲੱਗਦਾ ਰਹੇ। ਕੈਲਸ਼ੀਅਮ ਤੁਸੀਂ 10 ਦਿਨ ਬਾਅਦ 100 ਮੁਰਗੀ ਨੂੰ 60 ml ਪਾਉਣੀ ਹੀ ਪਾਉਣੀ ਹੈ ਜੀ ਕੈਲਸ਼ੀਅਮ, ਠੀਕ ਹੈ। ਇਹ ਆਹ ਸਾਡਾ ਪੱਥਰ ਪਿਆ ਹੈ, ਗੱਟਾ ਉਹ ਦੱਬਿਆ ਪਿਆ ਵਿੱਚ ਕੱਢ ਕੇ, ਉਹ ਜਿੱਥੇ ਇੱਕ ਮੁਰਗੀਆਂ ਫੋਲਾ ਫਾਲੀ ਕਰਦੀਆਂ ਨੇ ਉੱਥੇ ਪੱਥਰ ਦਾ ਗੱਟਾ, ਉਹ ਜਿੰਨੀ ਲੋੜ ਆ ਉਨਾ ਖਾ ਲੈਂਦੀਆਂ ਨੇ। ਇਹ ਅਹਿਮ ਰੋਲ ਹੈ ਜੀ ਪੱਥਰ ਦਾ। ਕਈ ਵਾਰੀ ਬਿਨਾਂ ਛਿਲਕੇ ਵਾਲਾ ਅੰਡਾ ਨਹੀਂ ਦੇ ਦਿੰਦੀ ਮੁਰਗੀ, ਜਾਂ ਬਾਹਲਾ ਪਤਲਾ ਹੁੰਦਾ, ਟੁੱਟ ਜਾਂਦਾ ਅੰਡਾ, ਉਹ ਇਸੇ ਕਰਕੇ ਹੁੰਦਾ, ਉੱਥੇ ਪੱਥਰ ਦਾ ਰੋਲ ਹੈ। ਪੱਥਰ ਜ਼ਰੂਰ ਇਹਨਾਂ ਨੂੰ ਪਾਇਆ ਕਰੋ। ਹੁਣ ਪੱਥਰ ਨਾਲ ਆਂਡਾ ਫਿਰ ਟੁੱਟਦਾ ਨਹੀਂ ਹੈਗਾ ਜੀ, ਠੀਕ ਹੈ ਨਾ। ਅਤੇ ਬਾਕੀ ਗੱਲ ਇਹ ਹੈ ਵੀ ਹੁਣ ਆਪਾਂ ਸਸਤੀ ਖੁਰਾਕ 'ਤੇ ਆ ਜਾਈਏ। ਸਸਤੀ ਖੁਰਾਕ ਦਾ ਇਹ ਹੈ ਜੀ ਹੁਣ ਬਈ ਆਮ ਹੋ ਜਾਣੀ ਹੈ ਮੰਡੀਆਂ ਦੇ ਵਿੱਚ, ਠੀਕ ਹੈ, ਜਾਂ ਜਿਹੜੀ ਆਪਾਂ ਹੁਣ ਚੌਲ ਫਸਲਾਂ ਵੱਢੀਆਂ ਜਾਣਗੀਆਂ, ਠੀਕ ਹੈ ਜੀ, ਜਿਹੜੀ ਵੀ ਫਸਲ ਦਾ ਸੀਜ਼ਨ ਹੁੰਦਾ ਬਸ ਉਹੀ ਖਰੀਦ ਲਿਆ ਕਰੋ, ਸਸਤੀ ਜਿਹੜੀ ਮਿਲਦੀ ਹੈ ਤੁਹਾਨੂੰ। ਜਿਵੇਂ ਹੁਣ ਚੌਲਾਂ ਦਾ ਸੀਜ਼ਨ ਆ ਗਿਆ ਜੀ, ਚੌਲ ਮੰਡੀਆਂ ਦੇ ਵਿੱਚ ਜਾਣਗੇ, ਫਸਲ ਜਾਊਗੀ ਚੌਲਾਂ ਦੀ, ਅਤੇ ਉੱਥੇ ਤੁਸੀਂ ਕੀ ਕਰਨਾ, ਜਦੋਂ ਸਾਫ਼ ਸਫਾਈ ਕਰਕੇ ਸਾਫ਼ ਚੌਲ ਅੱਡ ਹੋ ਜਾਂਦੇ ਨੇ, ਬਾਕੀ ਚੂਰਾ ਜਿਹਾ ਰਹਿ ਜਾਂਦਾ, ਕਿਣਕੀ ਕੰਬਾਈਨ ਤੋੜ ਦਿੰਦੀ ਹੈ ਜਿਹੜੀ, ਕਿਣਕੀ ਕਹਿ ਦਿੰਦੇ ਆ ਜਾਂ ਕਣੀ ਕਹਿ ਦਿੰਦੇ ਨੇ ਕੁਛ ਵੀਰ, ਉਹ ਹੋ ਜਾਂਦੀ ਹੈ, ਜਾਂ ਕੁਛ ਚੌਲ ਵੈਸੇ ਹੁੰਦੇ ਨੇ ਟੁੱਟੇ ਹੋਏ, ਉਹ ਢੇਰੀਆਂ ਵੇਚਣ ਲਈ ਕਿਸਾਨ ਕੁਛ ਤਾਂ ਜਿਨ੍ਹਾਂ ਵੀਰਾਂ ਦੇ ਤਾਂ ਆਪਣੀ ਖੇਤੀ ਕਰੀ ਹੋਈ ਆ, ਉਹ ਤਾਂ ਤੁਹਾਡੇ ਚੌਲ ਜਿਹੜੀ ਹੋਣਗੇ, ਝਾਰ ਨਿਕਲੂਗਾ ਫਸਲ ਦਾ, ਉਹ ਲੈ ਆਓ, ਉਹ ਪਾ ਸਕਦੇ ਹੋ ਇਹਨਾਂ ਨੂੰ, ਨਾਲ ਵਿੱਚ ਫੀਡ ਮਿਕਸ ਕਰ ਲਿਓ ਤੁਸੀਂ, ਠੀਕ ਹੈ ਜੀ। 60% ਉਹ ਪਾਓ ਚੌਲਾਂ ਦਾ, ਬਾਕੀ 40% ਫੀਡ ਪਾ ਲਓ ਅਤੇ ਆਂਡਾ ਦੇਣਗੇ। ਅਤੇ ਬਾਕੀ ਜਿਹੜੇ ਵੀਰ ਖਰੀਦਣਗੇ, ਉਹ ਖਰੀਦਣਾ ਇਸ ਤਰ੍ਹਾਂ, ਤੁਸੀਂ ਮੰਡੀ ਦੇ ਵਿੱਚ ਗੇੜਾ ਦਿਓ, ਉੱਥੇ ਤੁਹਾਨੂੰ ਢੇਰੀਆਂ ਮਿਲਣਗੀਆਂ, ਕਿਸਾਨ ਵੇਚਦੇ ਹੁੰਦੇ ਨੇ, ਕੁਛ ਚੌਲ ਵਾਧੂ ਹੁੰਦਾ ਜਿਹੜਾ ਝਾਰ ਉਹਨਾਂ ਕੋਲੇ, ਉਹ ਤੁਸੀਂ ਦੇਖ ਲਓ ਵੀ ਕਿੰਨਾ ਕੁ ਇਹ 'ਚ ਕਣੀ ਹੈ, ਕਿੰਨੇ ਕੁ ਚੌਲ ਨੇ, ਕਿੰਨਾ ਕੁ ਫੂਸ ਹੈ, ਉਸ ਹਿਸਾਬ ਨਾਲ ਉਹਨਾਂ 'ਤੇ ਰੇਟ ਲੱਗਿਆ ਹੁੰਦਾ। ਜਿਹੜੇ ਕੁ ਇਹ ਪੱਕਾ ਕੰਮ ਕਰਦੇ ਨੇ, ਇਹ ਇੱਕ ਝਾਰ ਖਰੀਦਣ ਵਾਲੇ ਹੁੰਦੇ ਨੇ ਮੰਡੀਆਂ 'ਚ, ਉਹ ਖਰੀਦਦੇ ਨੇ, ਉਹਨਾਂ ਨੇ ਰੇਟ ਲਾਏ ਹੁੰਦੇ ਨੇ ਦੋ ਤਿੰਨ ਵਾਰੀ ਵੀ ਐਂਡ 'ਤੇ ਉਹਨਾਂ ਦਾ ਪੱਕਾ ਰੇਟ ਲੱਗਿਆ ਹੁੰਦਾ, ਉਹ ਤੁਹਾਨੂੰ ਕਿਸਾਨ ਆਪ ਹੀ ਦੱਸਣਗੇ ਇੰਨੇ ਤਾਂ ਇਹਦੇ 'ਤੇ ਲੱਗ ਗਏ ਜੀ। ਅਤੇ ਬਸ ਉਹ ਤੁਸੀਂ ਜਿਹੜਾ ਰੇਟ ਲੱਗਿਆ ਹੁੰਦਾ ਉਸ ਰੇਟ 150 ਵਧਾ ਘਟਾ ਕੇ ਉਹ ਖਰੀਦ ਲਓ ਬਸ, ਉਹ ਤੁਹਾਨੂੰ ਬਹੁਤ ਫਾਇਦਾ ਦੇਊ। ਅਤੇ ਆਂਡਿਆਂ ਦੇ ਢੇਰ ਲਾਉਣਗੀਆਂ ਮੁਰਗੀਆਂ, ਸਸਤੀ ਖੁਰਾਕ ਖਾਣਗੀਆਂ ਅਤੇ ਤੁਹਾਨੂੰ ਬਚਤ ਹੀ ਬਚਤ ਹੋਊਗੀ। ਅਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਵੇਂ ਮੱਕੀ ਦਾ ਟੋਟਾ ਚੂਰਾ ਮਿਲ ਜਾਂਦਾ ਹੁੰਦਾ, ਜੇ ਵਧੀਆ ਮਿਲਦਾ ਤੁਹਾਨੂੰ 15-16 ਰੁਪਏ ਤੱਕ ਵੀ, ਉਹ ਵੀ ਖਰੀਦ ਲਓ, ਉਹ ਵਿੱਚ ਇਹਦੇ ਰਲਾ ਦਿਓ। ਸਰ੍ਹੋਂ ਸਰ੍ਹੋਂ ਮਿਲਦੀ ਹੈ ਸਸਤੀ, ਮੂੰਗੀ ਟੋਟਾ ਚੂਰਾ ਮਿਲਦਾ ਕਿਤੋਂ, ਕੋਈ ਲੱਗੀ ਫੱਗੀ, ਕੋਈ ਕਿਸੇ ਨੂੰ ਸੁਸਰੀ ਲੱਗ ਗਈ, ਕਿਸੇ ਨੂੰ ਕੁਛ, ਇਹੋ ਜਿਹੀਆਂ ਚੀਜ਼ਾਂ ਛੱਡਣੀਆਂ ਨਹੀਂ, ਲੈ ਲੈਣੀਆਂ ਨੇ ਬਸ। ਇਹ ਹੈ ਅਸਲ ਕਮਾਈ ਜਿੱਥੋਂ ਹੋਣੀ ਹੈ ਵੱਧ ਤੁਹਾਨੂੰ, ਘੱਟ ਸਸਤੀ ਖੁਰਾਕ ਪਾ ਕੇ, ਹੈ ਨਾ। ਅਤੇ ਬਾਕੀ ਮਲਟੀ ਵਿਟਾਮਿਨ, ਕੈਲਸ਼ੀਅਮ ਅਤੇ ਲੀਵਰ ਟੋਨਿਕ, ਇਹ ਤੁਸੀਂ 10 ਦਿਨ ਬਾਅਦ ਪਾਉਂਦੇ ਰਹੋ ਇਹਨਾਂ ਨੂੰ। ਜਿਹੜਾ ਮਲਟੀ ਵਿਟਾਮਿਨ ਹੈ, ਜਿਵੇਂ ਵੀ ਆਪਣੀ ਆ ਗਈ ਸੌਰੀ, ਮਲਟੀ ਸਟਾਰ ਆ ਗਈ, ਇਹ ਤੁਸੀਂ ਨਾ ਜੇ ਡੇਲੀ ਨਹੀਂ ਪਾਉਣੀ, ਇੱਕ ਦਿਨ ਛੱਡ ਕੇ ਵੀ ਪਾਉਣ ਲੱਗ ਜਾਓ 100 ਮੁਰਗੀ ਨੂੰ 10 ml ਪਾਣੀ ਦੇ ਵਿੱਚ, ਤਾਂ ਦੇਖਿਓ ਤੁਸੀਂ ਇਹ ਫੀਡ ਹੀ ਮੰਨੋ, ਖੁਰਾਕ ਹੀ ਮੰਨੋ, ਅਤੇ ਬਹੁਤ ਆਂਡਾ ਦੇਣਾ, ਸਾਈਨਿੰਗ ਆ ਜਾਣੀ ਹੈ, ਵਧੀਆ ਆਂਡਾ ਦੇਊਗਾ ਬਰਡ। ਤੇ ਇਹ ਵੀ ਕਰ ਲਿਆ ਕਰੋ ਕੰਮ। ਇਹ ਗੱਲਾਂ ਵਿੱਚ ਦੀ ਮੈਂ ਤੁਹਾਨੂੰ ਤਾਂ ਦੱਸਦਾ ਰਹਿਣਾ ਬਈ ਤੁਹਾਨੂੰ ਪਤਾ ਲੱਗਦੀਆਂ ਰਹਿਣ, ਵੀਰਾਂ ਜਿਹੜੇ ਨਹੀਂ ਪਤਾ ਉਹਨਾਂ ਨੂੰ ਪਤਾ ਲੱਗ ਜਾਂਦੀ ਹੈ। ਕਿਸੇ ਨੇ ਕੋਈ ਵੀਡੀਓ ਦੇਖੀ ਨਹੀਂ, ਵੈਸੇ ਤਾਂ ਵੀਡੀਓ ਤੁਸੀਂ ਡੇਲੀ ਦੇਖਣੀ ਸ਼ੁਰੂ ਕਰ ਲਓ, ਇਹਦੇ 'ਤੇ ਆਪਾਂ ਸਾਰਾ A to Z ਤੁਹਾਡੀ ਟ੍ਰੇਨਿੰਗ ਕਰਾ ਦਿਆਂਗੇ। ਬਾਕੀ ਕੁਛ ਵੀਰ ਫੋਨ ਕਰਦੇ ਨੇ, ਵੀਰੇ ਟਾਈਮ ਤੁਸੀਂ ਕੀਮਤੀ ਹੈ, ਬਹੁਤ ਫੋਨ ਆਉਂਦੇ ਨੇ। ਤੁਹਾਡੀ ਕਿਰਪਾ ਦੇ ਨਾਲ ਚੈਨਲ ਚੱਲ ਰਿਹਾ ਆਪਣਾ, ਸਬਸਕ੍ਰਾਈਬ ਵੱਧ ਤੋਂ ਵੱਧ ਕਰਿਆ ਕਰੋ ਜੀ, ਵੀਡੀਓ ਨੂੰ ਦੇਖਿਆ ਕਰੋ ਪੂਰੇ ਧਿਆਨ ਨਾਲ, ਸਾਰੀ ਵੀਡੀਓ ਦੇਖਿਆ ਕਰੋ, ਬਸ ਬੇਨਤੀ ਹੈ, ਸਕਿੱਪ ਨਾ ਕਰਿਆ ਕਰੋ। ਤੇ ਉਸ ਤੋਂ ਬਾਅਦ ਇੱਕ ਬੇਨਤੀ ਇਹ ਹੈ ਵੀ WhatsApp message ਕਰ ਦਿਆ ਕਰੋ, ਬਸ ਇੰਨਾ ਕੁ ਮੰਨ ਲਓ ਗੱਲ, ਕਿਉਂਕਿ ਕੀ ਕਰੀਏ ਯਾਰ, ਰੋਟੀ ਖਾਣ ਵੇਲੇ ਵੀ ਫੋਨ ਖੜਕਦਾ ਹੈ, ਜਦੋਂ 10 ਮਿੰਟ ਦੁਪਹਿਰੇ ਵੀ ਆਰਾਮ ਕਰਨਾ ਉਦੋਂ ਵੀ, ਰਾਤ ਨੂੰ ਤਾਂ 10-11 ਵਜੇ ਤੱਕ ਆਉਂਦੇ ਹੀ ਨੇ। ਜੇ ਤੁਸੀਂ ਉਹੀ WhatsApp message ਹੀ ਪਾ ਦੋ ਤਾਂ ਬੜਾ ਮਿਹਰਬਾਨੀ ਹੋਵੇ ਤੁਹਾਡੀ। ਕੋਈ ਵੀ ਫੋਨ ਨੰਬਰ ਨਹੀਂ ਦਿੰਦਾ, ਸੜਕ 'ਤੇ ਘਰ ਆਇਆ ਕੁਛ ਨਾ ਕੁਛ ਆ ਜਾਂਦਾ ਹੈ। ਕੋਈ ਵੀ ਤੁਹਾਨੂੰ ਦੇਖ ਲਿਓ, ਜਿੰਨੀਆਂ ਵੀ ਵੀਡੀਓ ਤੁਸੀਂ ਦੇਖਦੇ ਹੋ, ਫੋਨ ਨੰਬਰ ਕੋਈ ਨਹੀਂ ਦਿੰਦਾ। ਜੇ ਕਿਸੇ ਨੇ ਦਿੱਤਾ ਹੋਊ, ਲਾਲਚ ਬਸ ਦਿੱਤਾ ਹੋਊਗਾ ਵੀ ਸਾਡੇ ਤੋਂ ਟ੍ਰੇਨਿੰਗ ਲੈ ਲਓ, ਸਾਡੇ ਤੋਂ ਫਲਾਣਾ ਧਮਕਾਣਾ, ਇਹ ਫੋਨ ਦਿੱਤਾ ਹੁੰਦਾ ਨੰਬਰ ਤਾਂ ਕਰਕੇ। ਪਰ ਮੇਰਾ ਦਿੱਤਾ ਨੰਬਰ ਹੁੰਦਾ ਜੇ ਉਹਦਾ ਵੀਰ ਬਣ ਕੇ ਇਹ ਹੈ ਵੀ ਨਜਾਇਜ਼ ਫਾਇਦਾ ਨਾ ਉਠਾਇਆ ਕਰੋ। ਜਿੰਨੀ ਲੋੜ ਹੈ WhatsApp 'ਤੇ ਤੁਹਾਡੇ ਸਾਰਾ ਹੱਲ ਹੋਊਗਾ। ਕੋਈ ਐਮਰਜੈਂਸੀ ਹੈ, ਚਲੋ ਫੋਨ ਕਰਨਾ ਪੈ ਗਿਆ, ਕੋਈ ਗੱਲ ਨਹੀਂ, ਠੀਕ ਹੈ ਜੀ। ਤੇ ਬਾਕੀ ਜਿਨ੍ਹਾਂ ਨੇ ਮੁਰਗੀ ਖਰੀਦਣੀ ਹੁੰਦੀ ਹੈ ਜੀ, ਤੇ ਮੁਰਗੀ ਖਰੀਦਣੀ ਹੈ ਤਾਂ ਉਹ ਤੁਹਾਨੂੰ ਅਸੀਂ ਦੱਸ ਦਿੰਦੇ ਹੁੰਦੇ ਭਾਈ ਆਹ ਬਰੀਡ ਹੈ, ਆਹ ਰੇਟ ਹੈ, ਤੇ ਆਂਡਾ ਜਿਹਨੇ ਜਦੋਂ ਦੇਣ ਲੱਗਣਾ ਉਦੋਂ, ਤੇ ਬੁਕਿੰਗ ਕਰਵਾ ਲਓ ਤੁਸੀਂ। ਬਹੁਤ ਅੱਧਾ ਅੱਧਾ ਘੰਟਾ, 10-10 ਮਿੰਟ ਤੁਸੀਂ ਦੇਖ ਲਓ ਸਾਡਾ ਟਾਈਮ ਖਰਾਬ ਕਰਕੇ ਬਾਅਦ ਦੇ ਵਿੱਚ ਸੋਚਾਂਗੇ ਕੋਈ ਗੱਲ ਨਹੀਂ, ਤਾਂ ਕਰਕੇ ਫਿਰ ਮਨ ਹੁੰਦਾ ਦੁਖੀ ਹੁੰਦਾ ਮਨ ਵੀ ਨੰਬਰ ਫਿਰ ਆਖਰ ਨੂੰ ਬੰਦ ਕਰਨਾ ਪੈ ਜਾਣਾ ਨੰਬਰ। ਤੁਸੀਂ ਜਿਹੜੇ ਵਧੀਆ ਬੰਦੇ ਸਾਡੇ ਨਾਲ ਜੁੜੇ ਨੇ ਉਹਨਾਂ ਦਾ ਵੀ ਨੁਕਸਾਨ ਹੋਣਾ ਫਿਰ, ਠੀਕ ਹੈ ਨਾ। ਇਸ ਕਰਕੇ ਮੇਰੀ ਬੇਨਤੀ ਹੈ ਵੀ ਫੋਨ ਉਹੀ ਬੰਦੇ ਕਰਨ ਜਿਨ੍ਹਾਂ ਨੇ ਕੁਛ ਸਿੱਖਣਾ, ਜਿਨ੍ਹਾਂ ਨੇ ਇਹ ਕੰਮ 'ਚ ਆਉਣਾ ਹੈ। ਐਵੇਂ ਵਾਧੂ ਤੁਸੀਂ ਘਰੇ ਬੈਠੇ ਤੁਸੀਂ ਮੁਰਗੀ ਦਾ ਤੁਹਾਨੂੰ ਇਹ ਹੈ ਵੀ ਇੱਕ ਚੂਚਾ ਵੀ ਨਹੀਂ ਖਰੀਦਣਾ ਨਾ ਤੁਸੀਂ ਰੱਖਿਆ, ਅਤੇ ਤੁਸੀਂ ਐਵੇਂ 5000 ਲੈਣੀ ਹੈ ਜੀ, 10,000 ਲੈਣੀ ਹੈ, ਉਸ ਪਤਾ ਸਾਨੂੰ ਜਦੇ ਹੀ ਲੱਗ ਜਾਂਦਾ ਕੀ ਫਾਇਦਾ ਯਾਰ, ਠੀਕ ਹੈ ਨਾ। ਅਤੇ ਤੁਸੀਂ ਕੰਮ ਦੀ ਗੱਲ ਕਰਿਆ ਕਰੋ। ਅਤੇ ਕਿਸੇ ਵੀ ਵੀਰ ਨੇ ਟ੍ਰੇਨਿੰਗ ਲੈਣੀ ਹੈ, ਅਸੀਂ ਤਾਂ ਫਰੀ ਦੇਣੀ ਹੈ ਟ੍ਰੇਨਿੰਗ ਤੁਹਾਨੂੰ, ਕੋਈ ਪੈਸਾ ਨਹੀਂ ਲੈਣਾ। ਬੈਠੋ, ਆਓ, ਸਵਾਗਤ ਹੈ। ਕੁਛ ਵੀਰ ਕਹਿੰਦੇ ਨੇ ਗੇੜਾ ਮਾਰਨ ਆਉਣਾ ਜੀ ਅਸੀਂ ਤੁਹਾਡੇ ਕੋਲੇ, ਹੈ ਨਾ। ਚਲੋ ਪਿਆਰ ਹੈ ਤੁਹਾਡੇ ਨਾਲ, ਆ ਸਕਦੇ ਹੋ, ਪਰ ਮੇਰੀ ਬੇਨਤੀ ਹੈ ਬਈ ਬੁਕਿੰਗ ਜਦੋਂ ਤੁਸੀਂ ਬੁਕਿੰਗ ਕਰਾ ਕੇ ਮੁਰਗੀ ਖਰੀਦਣ ਆਉਣਾ ਜਾਂ ਚੂਚਾ ਚੱਕਣ ਆਉਣਾ, ਤੁਸੀਂ ਉਦੋਂ ਨਾਲੇ ਮਿਲ ਕੇ ਜਾ ਸਕਦੇ ਹੋ, ਨਾਲੇ ਤੁਹਾਡਾ ਟਾਈਮ ਬਚੂ, ਨਾਲੇ ਮੇਰਾ ਬਚੂ, ਨਾਲੇ ਤੁਹਾਡੇ ਪੈਸੇ, ਤੇਲ ਖਰਚਾ ਵਾਧੂ ਦਾ ਜਿਹੜਾ ਤੁਸੀਂ ਕਰਨਾ ਉਹ ਬਚੂਗਾ ਜੀ। ਤਾਂ ਕਰਕੇ ਮੈਂ ਸਮਝਾਉਣਾ ਹੁੰਦਾ ਬਈ ਤੁਸੀਂ ਉਦੋਂ ਹੀ ਮਿਲ ਲਿਓ ਆ ਕੇ ਜੀ। ਤੇ ਬਾਕੀ ਹੁਣ ਕਰੀਏ ਸਮਾਪਤੀ। ਤੇ ਸਸਤੀ ਖੁਰਾਕ ਇਸ ਤਰ੍ਹਾਂ ਤੁਸੀਂ ਖਰੀਦਣੀ ਹੈ ਤੇ ਇਸ ਤਰ੍ਹਾਂ ਪਾਉਣੀ ਹੈ, ਸਾਰਾ ਤੁਹਾਨੂੰ ਦੱਸਤਾ। ਸਬਸਕ੍ਰਾਈਬ ਚੈਨਲ ਨੂੰ ਨੇਰੀਆਂ ਠਾ ਦਿਓ, 100 ਸਬਸਕ੍ਰਾਈਬਰ ਡੇਲੀ ਵਧਾ ਦਿਆ ਕਰੋ ਮੇਰੇ ਵੀਰੋ। ਤੇ ਜਿਹੜੇ ਨਵੇਂ ਵੀਰ ਦੇਖਦੇ ਹੋ, ਸਾਰਿਆਂ ਨੂੰ ਬੇਨਤੀ ਹੈ ਸਬਸਕ੍ਰਾਈਬ ਕਰ ਲਿਆ ਕਰੋ। ਪੁਰਾਣਿਆਂ ਨੇ ਤਾਂ ਕਰਿਆ, ਪੁਰਾਣਿਆਂ ਦੀ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਹੋਰ ਸੱਜਣ ਮਿੱਤਰਾਂ ਤੱਕ ਪਹੁੰਚਦੀ ਵੀਡੀਓ ਕਰੋ ਤੇ ਸਬਸਕ੍ਰਾਈਬ ਕਰਵਾਓ ਚੈਨਲ ਨੂੰ। ਪਹਿਲਾਂ ਰਿਮੂਵ ਹੋ ਗਿਆ, ਬੜਾ ਦੁੱਖ ਹੋਇਆ ਸੀ, ਇੱਕ ਵਾਰ ਤਾਂ ਮੈਂ ਛੱਡਤਾ ਸੀ ਯਾਰ, ਤੇ ਪਰ ਦੁਬਾਰਾ ਫੇਰ ਹੌਸਲਾ ਹੋਇਆ ਹੁਣ, ਤੇ ਤੁਹਾਡੇ ਪਿਆਰ ਨਾਲ ਵੀਡੀਓ ਆਪਣੀਆਂ ਚੱਲਦੀਆਂ ਨੇ। ਤੇ ਦਿਓ ਇਜਾਜ਼ਤ ਜੀ।